ਸਾਡੇ ਇੱਥੇ ਕਹਾਵਤਾਂ ਬਣੀਆਂ ਏ ਕਿ ਮਾਸ ਖਾਣ ਨਾਲ ਬੁੱਧੀ ਭ੍ਰਿਸ਼ਟ ਹੋ ਜਾਂਦੀ ਆ, ਪਰ ਚਾਈਨਾ ਦੇ ਵਿੱਚ ਸਭ ਤੋਂ ਵੱਧ ਮਾਸ ਖਾਧਾ ਜਾਂਦਾ ਤੇ ਸਭ ਤੋਂ ਵੱਧ ਦਿਮਾਗ ਉਹ ਲੋਕਾਂ ਦਾ ਤੇਜ਼ ਆ। China, Hong Kong, Taiwan, I Q ਦੇ ਵਿੱਚ ਦੇਖਿਆ ਜਾਵੇ ਸਭ ਤੋਂ ਵੱਧ ਤੇਜ਼ ਦਿਮਾਗ ਉਹਨਾਂ ਦਾ। ਔਰ ਹੈਰਾਨੀ ਦੀ ਗੱਲ ਆ ਕਿ ਚਾਈਨਾ ਦੀ ਜੀ ਡੀ ਪੀ ਦੇਖੋ ਤੁਸੀਂ, ਇਹ ਦਸ ਦੇਸ਼ਾਂ ਦੀ, ਭਾਰਤ ਚਾਰ ਨੰਬਰ ਤੇ ਹੈ ਤਾਂ ਹੈ ਪੰਜ ਨੰਬਰ ਤੇ, ਪਰ ਸਮਝ ਨਹੀਂ ਆਉਂਦੀ ਉਹ ਦੇਸ਼ਾਂ ਦੇ ਮੁਕਾਬਲੇ ਰਹਿਣ ਸਹਿਣ ਲੋਕਾਂ ਦਾ ਕਿਉਂ ਨਹੀਂ ਹੈਗਾ ਗਾ। ਇਹਦਾ ਜਵਾਬ ਹਜੇ ਤੱਕ ਨਹੀਂ ਮਿਲਿਆ ਗਾ। ਘੱਟ ਜਿਨ੍ਹਾਂ ਦੀ ਇਕੋਨਮੀ ਆ, ਉਹਨਾਂ ਦਾ ਰਹਿਣ ਸਹਿਣ ਸਾਡੇ ਨਾਲੋਂ ਉੱਚਾ ਗਾ। ਹੁਣ ਤੁਸੀਂ ਚਾਈਨਾ ਨੂੰ ਦੋ ਨੰਬਰ ਤੇ ਦੇਖਦੇ ਤਾਂ ਹੈਗੇ ਆ, ਪਰ ਅਸਲ ਦੇ ਵਿੱਚ ਇਹ ਇੱਕ ਨੰਬਰ ਤੇ ਚਲਾ ਗਿਆ। ਇਹਦੀ ਉਦਾਹਰਨ ਤੁਹਾਨੂੰ ਮੈਂ ਦੱਸਾਂ, ਜਦੋਂ ਕਰੋਨਾ ਟਾਈਮ ਸੀਗਾ, ਸਭ ਤੋਂ ਪਹਿਲਾਂ ਪ੍ਰਬੰਧ ਮਾਸਕਾਂ ਦੇ ਸਾਰੀ ਦੁਨੀਆ ਦੇ ਵਿੱਚ ਇਹਨਾਂ ਨੇ ਪਹੁੰਚਾਇਆ। ਵੈਕਸੀਨ ਸਭ ਤੋਂ ਪਹਿਲਾਂ ਚਾਈਨਾ ਨੇ ਬਣਾਈ, ਦੋ ਨੰਬਰ ਤੇ ਅਮਰੀਕਾ ਨੇ ਬਣਾਈ, ਤਿੰਨ ਨੰਬਰ ਤੇ ਰੂਸ ਨੇ ਬਣਾਈ ਤੇ ਚਾਰ ਨੰਬਰ ਤੇ ਭਾਰਤ ਨੇ ਬਣਾਈ। ਜਦੋਂ ਸਾਰਾ ਕੁਝ ਤਕਰੀਬਨ ਨਿਬੜ ਹੀ ਗਿਆ, ਸਾਰੀਆਂ ਵੈਕਸੀਨਾਂ ਆ ਗਈਆਂ ਸੀਗੀਆਂ। ਇਹ ਚੀਜ਼ ਸਾਬਤ ਕਰਦੀ ਆ ਕਿ ਕੌਣ ਦੇਸ਼ ਕਿੰਨੇ ਪਾਣੀ 'ਚ ਆ, ਕਿਹਦੀ ਸਾਇੰਸ ਕਿੰਨੀ ਕੁ ਤਰੱਕੀ ਦੇ ਵਿੱਚ ਆ। ਚਾਈਨਾ ਨੇ ਸਭ ਤੋਂ ਪਹਿਲਾਂ ਪ੍ਰਬੰਧ ਕਰ ਦਿੱਤੇ। ਜਿੱਥੇ ਤੁਸੀਂ ਸਪੇਸ ਸਟੇਸ਼ਨ ਦੀ ਗੱਲ ਕਰ ਲਓ, ਇੰਟਰਨੈਸ਼ਨਲ ਸਪੇਸ ਸਟੇਸ਼ਨ ਜਿਹੜਾ ਉਹ ਕਈ ਦੇਸ਼ਾਂ ਨੇ ਮਿਲ ਕੇ ਬਣਾਇਆ ਗਾ, ਉੱਥੇ ਚਾਈਨਾ ਨੇ ਇਕੱਲਿਆਂ ਨੇ ਬਣਾ ਦਿੱਤਾ। ਸੁਪਰਸੋਨਿਕ ਮਿਜ਼ਾਈਲ ਜਿਹੜੇ ਪੂਰੀ ਧਰਤੀ ਦਾ ਚੱਕਰ ਲਾ ਕੇ ਕਿਸੇ ਵੀ ਟਾਰਗੇਟ ਤੇ ਹਿੱਟ ਕਰ ਸਕਦੀ ਆ। ਹਰ ਇੱਕ ਵੱਡੀ ਚੀਜ਼ ਚਾਈਨਾ ਦੇ ਵਿੱਚ ਹੁੰਦੀ ਆ। ਪੂਰੀ ਦੁਨੀਆ ਦੇ ਵਿੱਚ ਕੱਪੜਾ ਹੋਵੇ, ਇਲੈਕਟ੍ਰੋਨਿਕ ਸਮਾਨ ਹੋਵੇ, ਬਹੁਤ ਦੇ ਲੋ ਜਿਵੇਂ ਟਰੰਪ ਕਹਿੰਦਾ ਸੀਗਾ ਕਿ ਤੁਹਾਡੇ ਜਿਹੜੀਆਂ ਟਾਈਆਂ ਲਾਈਆਂ, ਤੁਹਾਡੇ ਜਿਹੜੇ ਅੰਡਰਵੀਅਰ ਪਾਏ ਆ, ਇਹ ਸਭ ਚਾਈਨਾ ਦੇ ਆ। ਇੰਨਾ ਜ਼ਿਆਦਾ ਉਹ ਅੱਗੇ ਕਿਵੇਂ ਨਿਕਲ ਗਿਆ? ਵਜ੍ਹਾ ਕੀ ਆ? ਬੱਚਿਆਂ ਨੂੰ ਟ੍ਰੇਨਿੰਗ ਸ਼ੁਰੂ ਹੋ ਜਾਂਦੀ ਆ ਉੱਥੇ ਵੀ ਤੁਸੀਂ ਕੀ ਕਰਨਾ, ਕੀ ਬਣਨਾ ਗਾ। ਸਕੂਲਾਂ ਤੋਂ ਲੈ ਕੇ ਉੱਥੇ ਪ੍ਰੈਕਟੀਕਲ ਚੀਜ਼ਾਂ ਸਿਖਾਈਆਂ ਜਾਂਦੀਆਂ, ਥਿਉਰੀਆਂ ਨਹੀਂ। ਥਿਉਰੀਆਂ ਕਿਸ ਕੰਮ ਆਉਂਦੀਆਂ? ਥਿਉਰੀ ਤਾਂ ਮੈਂ ਤੁਹਾਨੂੰ ਬਣਾ ਦਿੰਦਾ, ਮੋਟੀਵੇਟ ਕਰ ਦਿੰਦਾ ਗਾ, ਹਾਂਜੀ ਐਂ ਐਂ ਕਰਕੇ ਤੁਸੀਂ ਆਹ ਬਿਜ਼ਨਸ ਖੋਲ੍ਹ ਲਓ, ਇੰਨਾ ਫਾਇਦਾ ਹੋਊ। ਪਰ ਜਦੋਂ ਬੰਦਾ ਕਦਮ ਪੁੱਟਦਾ ਉਹ ਚੀਜ਼ਾਂ ਕਰਨ ਦੀ ਖਾਤਰ, ਫਿਰ ਪਤਾ ਲੱਗਦਾ ਉਹ ਚੀਜ਼ਾਂ ਕਿੰਨੀਆਂ ਟਫ ਹੁੰਦੀਆਂ, ਉਹਦੇ ਵਿੱਚ ਕੀ ਕੀ ਕਰਨਾ ਪੈਂਦਾ ਗਾ। ਪਰ ਉੱਥੇ ਸਾਰਾ ਕੁਛ ਪ੍ਰੈਕਟੀਕਲ ਸਿਖਾਇਆ ਜਾਂਦਾ ਗਾ, ਤਾਂ ਹੀ ਉੱਥੋਂ ਦੀ ਲੇਬਰ ਸਭ ਤੋਂ ਜ਼ਿਆਦਾ ਸਸਤਾ ਪੈਂਦੀ ਆ ਅਤੇ ਦੁਨੀਆ ਦੇ ਸਭ ਤੋਂ ਵੱਡੇ ਵੱਡੇ ਬ੍ਰੈਂਡ ਉੱਥੇ ਕੰਪਨੀਆਂ ਖੋਲ੍ਹਦੇ ਆ, ਉੱਥੋਂ ਸਾਰਾ ਸਮਾਨ ਸਪਲਾਈ ਹੁੰਦਾ ਗਾ। ਚਾਈਨਾ ਦੇ ਵਿੱਚ ਜਾ ਕੇ ਤੁਸੀਂ ਦੇਖੋ ਉੱਥੋਂ ਦੀ ਡਿਵੈਲਪਮੈਂਟ, ਉੱਥੋਂ ਦੀ ਤਰੱਕੀ, ਉੱਥੋਂ ਦੀਆਂ ਟ੍ਰੇਨਾਂ ਕਿਸ ਲੈਵਲ 'ਤੇ ਪਹੁੰਚੀਆਂ, ਅਮਰੀਕਾ ਦੀਆਂ ਵੀ ਉਸ ਲੈਵਲ 'ਤੇ ਨਹੀਂ ਹੈਗੀਆਂ। ਤੁਸੀਂ ਹੈਰਾਨ ਹੋਵੋਗੇ ਦੇਖ ਕੇ, ਉੱਥੇ ਯੂਥ ਬੜੀ ਪਾਵਰ ਨਾਲ ਅੱਗੇ ਵਧ ਰਿਹਾ, ਜਦ ਕਿ ਅਮਰੀਕਾ ਵਰਗੇ ਦੇਸ਼ ਬੁੱਢੇ ਹੋ ਰਹੇ ਆ, ਉੱਥੋਂ ਦੇ ਲੋਕ ਓਬੀਸਿਟੀ, ਮੋਟਾਪੇ ਦਾ ਸ਼ਿਕਾਰ ਹੋ ਰਹੇ ਆ। ਅੱਗੇ ਜਿਹੜਾ ਯੂਥ ਆ ਉਹ ਉਹ ਸਪੀਡ ਨਾਲ ਨਹੀਂ ਵਧ ਰਿਹਾ ਜਿਹੜੀ ਸਪੀਡ ਨਾਲ ਅੱਜ ਤੋਂ ਪੰਜਾਹ ਸਾਲ ਪਹਿਲਾਂ ਵਧਿਆ ਸੀਗਾ।
ਹੋਵੇ ਨਾ ਹੋਵੇ, ਆਉਣ ਵਾਲੇ ਪੰਜ ਸਾਲਾਂ ਦੇ ਵਿੱਚ ਚਾਈਨਾ ਟੌਪ ਤੇ ਹੋਊਗਾ। ਉਹ ਖਹਿੜਾ ਛਡਾਉਣਾ ਚਾਹੁੰਦੇ ਆ, ਜਿਹੜਾ ਯੂ ਐਸ ਡਾਲਰ ਦੀ ਜਿਹੜੀ ਮਨਮਾਨੀ ਆ, ਉਹ ਖਤਮ ਕਰਨਾ ਚਾਹੁੰਦੇ ਆ। ਇਹ ਆਉਣ ਵਾਲਾ ਭਵਿੱਖ ਦੱਸੂਗਾ ਕਿ ਚਾਈਨਾ ਦੁਨੀਆ ਨੂੰ ਕੰਟਰੋਲ ਕਰੂਗਾ। ਅੱਜ ਦੀ ਮੇਰੀ ਵੀਡੀਓ ਯਾਦ ਰੱਖਿਓ, ਚਾਈਨਾ ਨੇ ਟੌਪ ਤੇ ਆ ਜਾਣਾਗਾ। ਚਲੋ, ਚਾਈਨਾ ਤਾਂ ਟੌਪ ਤੇ ਆ ਜਾਊਗਾ, ਠੀਕ ਆ, ਇਹਦਾ ਮਤਲਬ ਇਹ ਨਹੀਂ ਹੋਊਗਾ ਵੀ ਫਿਰ ਇੰਟਰਨੈਸ਼ਨਲ ਭਾਸ਼ਾ ਚਾਈਨੀਜ਼ ਹੋ ਜਾਊਗੀ, ਠੀਕ ਆ, ਉਹ ਬਾਅਦ ਦੀਆਂ ਗੱਲਾਂ ਏ। ਦੇਖਣ ਵਾਲੀ ਗੱਲ ਇਹ ਆ, ਇਕੋਨਮੀ ਦੇ ਮਾਮਲੇ ਦੇ ਵਿੱਚ ਭਾਰਤ ਇੰਨਾ ਉੱਪਰ ਆ ਕੈਨੇਡਾ ਵਰਗੇ ਦੇਸ਼ਾਂ ਤੋਂ, ਫਰਾਂਸ ਵਰਗੇ ਦੇਸ਼ਾਂ ਚੋਂ, ਪਰ ਜੀਵਨ ਪੱਧਰ ਲੋਕਾਂ ਦਾ ਇੰਨਾ ਥੱਲੇ ਕਿਉਂ ਆ? ਇਕੋਨਮੀ ਇਹ ਕਿੱਥੇ ਸ਼ੋ ਹੋ ਰਹੀ ਆ? ਕੀ ਇਹ ਸਾਰਾ ਯੂ ਪੀ ਆਈ ਦਾ ਜਾਦੂ ਆ? ਕਹਿ ਲਓ ਕਿ ਜਿਹੜੇ ਪੇਮੈਂਟ, ਜਿਹੜਾ ਸਾਰਾ ਕੁਛ ਪੈਸਾ ਜਿਹੜਾ ਆਨਲਾਈਨ ਹੋ ਗਿਆ। ਬਾਕੀ ਦੇਸ਼ਾਂ ਦੇ ਵਿੱਚ ਇਹ ਸਿਸਟਮ ਹਲੇ ਉਨਾ ਕਾਰਗਰ ਨਹੀਂ ਹੈਗਾ ਜਿੰਨਾ ਭਾਰਤ ਦੇ ਵਿੱਚ ਹੋ ਗਿਆ ਗੂਗਲ ਪੇ ਨਾਲ। ਬਾਕੀ ਤੁਸੀਂ ਕਮੈਂਟ ਕਰਕੇ ਆਪਣੇ ਕੀਮਤੀ ਵਿਚਾਰ ਜ਼ਰੂਰ ਦੇਣਾ। ਆਪਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਤੁਸੀਂ ਦੇਖ ਰਹੇ ਆ Punjabi status guru.